ਸਾਨੂੰ ਕੀ ਫਰਕ ਪਿਆ ਜੀ ਤੁਹਾਡੇ ਮਨਪ੍ਰੀਤ ਸਿੰਘ ਬਾਦਲ ਚਲੇ ਗਏ ਜੇ ਸਾਡਾ ਖਜ਼ਾਨਾ ਮੰਤਰੀ ਚਲਾ ਗਿਆ 65000 ਤੇ ਸਾਡਾ ਖਜ਼ਾਨਾ ਮੰਤਰੀ ਆ ਗਿਆ ਸੀ ਤੇ ਐਦੋਂ ਇੱਕ ਵਣ ਐਦੋਂ ਵੱਡਾ ਕੋਈ ਲੀਡਰ ਹੈਗਾ ਸੀਗਾ ਸਭ ਤੋਂ ਵੱਡਾ ਲੀਡਰ ਜੇ ਉਹਰੇ ਜਾਣ ਨਾਲ ਕੋਈ ਫਰਕ ਨਹੀਂ ਪਿਆ ਤੁਸੀਂ ਅੱਤੀ ਦੇਖ ਲੈ ਜੋ ਬਠਿੰਡੇ ਚ 65000 ਅਸੀਂ ਕੱਟੀ ਸੀ ਵਿਧਾਨ ਸਭਾ ਚ ਤੇ ਬਾਬਾ ਸੁੱਖ ਰੱਖੇ 30000 ਵਧਾਂਗੇ ਅੱਤੀ ਕੱਲੇ ਬਠਿੰਡੇ ਚ ਮੇਰੀ ਗੱਲ ਯਾਦ ਰੱਖਿਓ ਕੱਲਾ ਹੀ ਗੁੱਸਾ ਜਿਹੜਾ ਸੀਗਾ ਕਿਉਂਕਿ ਇਹੋ ਜਿਹੇ ਜਿਹੜੇ ਲੀਡਰ ਹੈ ਜਿਨ੍ਹਾਂ ਨੇ ਕਾਂਗਰਸ ਅਡਾਪਟ ਹੀ ਨਹੀਂ ਕੀਤੀ ਜਿਹੜੇ ਲੋਕ ਕੇਵਲ ਮੌਕਾ ਪ੍ਰਸਤੀ ਦੀ ਗੇਮ ਖੇਡਦੇ ਖਰੇ ਖਰੇ ਰਹਿ ਜਾਣਗੇ ਖਰੇ ਖਰੇ ਪਰਿਵਾਰ ਰਹਿ ਜਾਣਗੇ ਤੇ ਮੈਦਾਨ ਕਾਫੀ ਠੀਕ ਹੋਊਗਾ ਤੇ ਉਹਨਾਂ ਨੂੰ ਟਿਕਟਾਂ ਦੇਾਂਗੇ ਨਵੇਂ ਚਿਹਰਿਆਂ ਨੂੰ ਮੌਕਾ ਦੇਣਗੇ ਕਿਹੋ ਜਿਹੇ ਲੋਕ ਚਿਹਰੇ ਜਿੱਤੇ ਆਮ ਲੋਕ ਚਿਹਰੇ ਬਣ ਗਏ ਨਾ ਜੀ ਵੱਡੇ ਵੱਡੇ ਚਿਹਰੇ ਹਰਾਤੇ ਹੁਣ ਕੋਈ ਵੱਡਾ ਲੀਡਰ ਨਹੀਂ ਹੁਣ ਜਨਤਾ ਦੇ ਨਾਲ ਵੱਡਾ ਬੀਜੇਪੀ ਦਾ ਅਕਾਲੀ ਦਲ ਦਾ ਆਪਸ ਵਿੱਚ ਰੌਲਾ ਪਿਆ ਹੋਇਆ ਹੈ ਬੀਜੇਪੀ ਵਾਲੇ ਚਾਹੁੰਦੇ ਕਿ ਗੱਟਚੋੜ ਹੋ ਜਾਣ ਕਾਲੀ ਦਲ ਵੀ ਚਾਹੁੰਦਾ ਗੱਟਚੋੜ ਅੰਦਰ ਖੱਤੇ ਦਾ ਗੱਟਚੋੜ ਹੈਗਾ ਲੇਕਿਨ ਡਾਰਕ ਸਤਾ ਰਿਹਾ ਹੈ ਕਿ ਅਗਰ ਗੱਟਚੋੜ ਹੋ ਜਾਂਦਾ ਹੈ ਤੇ ਫਿਰ ਪੰਜਾਬ ਦਾ ਜਿਹੜਾ ਕਿਸਾਨ ਹੈ ਉਹਦਾ ਰੁਖ ਕਿੱਦਾਂ ਰਹੇਗਾ ਸੋ ਇਹ ਭੰਬਲ ਪੂਸਾ ਵਿਆ ਰਿਹਾ ਲੋਕਾਂ ਨੂੰ ਸਭ ਪਤਾ ਹੈ ਕਿ ਕੀ ਚੱਲ ਰਿਹਾ ਔਰ ਅਸੀਂ ਇਕੱਲੇ ਲੜਨਾ ਪਸੰਦ ਕਰਾਂਗੇ ਔਰ ਅਸੀਂ ਪਹਿਲੇ ਦਿਨੋਂ ਸਾਡੀ ਪੰਜਾਬ ਦੀ ਲੀਡਰਸ਼ਿਪ ਨੇ ਗੱਲ ਤੈਅ ਕਰਤੀ ਸੀ ਕਿ ਅਸੀਂ ਕਿਸੇ ਪ੍ਰਕਾਰ ਦਾ ਆਮ ਆਦਮੀ ਪਾਰਟੀ ਨਾਲ ਸਾਡਾ ਕੋਈ ਗੱਟਚੋੜ ਸੁਖਬੀਰ ਬਾਦਲ ਸਾਹਿਬ ਵੀ ਪੰਜਾਬ ਬਚਾਓ ਯਾਤਰਾ ਕਰ ਰਹੇ ਨੇ ਤੇ ਮੈਂ ਆਪਦਾ ਇੱਥੇ ਮਿਲਣ ਆਇਆ ਸੀ ਆਪਦੇ ਸਾਡੇ ਸਰਕਾਰਯੋਗ ਸਰਦਾਰ ਜੱਗੀ ਜੀ ਰਹਿੰਦੇ ਨੇ ਇਸ ਕਲੋਨੀ ਦੇ ਵਿੱਚ ਇੱਥੇ ਆ ਕੇ ਚਾਹ ਪਾਣੀ ਪੀਣ ਆਇਆ ਸੀ ਯਾਰੀ ਨਹੀਂ ਇਲੈਕਸ਼ਨ ਨਹੀਂ ਆਈ ਕਿਉਂਕਿ ਇਲੈਕਸ਼ਨ ਤੇ ਚਰਚਾ ਲਗਾਤਾਰ ਤੁਹਾਡੇ ਨਾਮ ਦੀ ਹੈ ਤਾਂ ਉਸ ਦੇ ਬਦੂਰੇ ਪਾਸੇ ਅੰਮ੍ਰਿਤ ਰਾਜੀ ਦੇ ਨਾਮ ਦੀ ਹੈ ਦੇਖੋ ਬਾਬਾ ਸੁੱਖ ਰੱਖੇ ਜੀ ਪੰਜਾਬ ਦੀਆਂ ਜਿਹੜੀਆਂ ਚੋਣਾ ਹੈ ਇਸ ਵਾਰੀ ਦੇ ਬਹੁਤ ਸਾਰੇ ਟੀਵੀ ਚੈਨਲਾਂ ਦੇ ਸਰਵੇਖਣ ਔਰ ਬਹੁਤ ਸਾਰੇ ਜਿਹੜੇ ਬੁੱਧੀਜੀਵ ਗੱਲਬਾਤ ਕਰ ਰਹੇ ਨੇ ਉਹਰੇ ਵਿੱਚ ਕਾਂਗਰਸ ਪਾਰਟੀ ਮੈਂ ਇਹ ਤਾਂ ਨਹੀਂ ਕਹਿੰਦਾ ਜਿਵੇਂ ਕੋਈ ਕਹਿੰਦਾ 13 0 ਕੋਈ ਕਹਿੰਦਾ ਕਿ ਅਸੀਂ 25 ਸਾਲ ਰਾਜ ਕਰਾਂਗੇ ਬਟ ਮੈਨੂੰ ਉਮੀਦ ਹੈ ਵੀ ਕਾਂਗਰਸ ਪਾਰਟੀ ਸਭ ਤੋਂ ਵੱਡੀ ਪਾਰਟੀ ਇਸ ਪਾਰਲੀਮੈਂਟ ਦੀਆਂ ਚੋਣਾਂ ਦੇ ਵਿੱਚ ਬਣੇਗੀ ਕਾਂਗਰਸ ਪਾਰਟੀ ਲੋਕਾਂ ਨੇ ਵੇਖ ਲਿਆ ਆਕਾਲੀ ਦਲ ਨੂੰ ਵੀ ਵੇਖਿਆ ਆਮ ਆਦਮੀ ਪਾਰਟੀ ਨੂੰ ਵੀ ਮੌਕਾ ਦਿੱਤਾ ਔਰ ਜਿਸ ਪ੍ਰਕਾਰ ਪੰਜਾਬ ਦੇ ਪ੍ਰਤੀ ਬੀਜੇਪੀ ਦਾ ਰਵਈਆ ਉਹ ਵੀ ਲੋਕ ਜਾਣਦੇ ਨੇ ਸੋ ਮੈਨੂੰ ਉਮੀਦ ਲੱਗਦੀ ਹੈ ਕਿ ਕਾਂਗਰਸ ਪੱਖੀ ਲੋਕਾਂ ਦਾ ਰੁਝਾਨ ਹੈ ਜੋ ਦੂਸਰੇ ਪਾਸੇ ਗੜਜੋੜ ਚੱਲ ਰਿਹਾ ਜੀ ਦੂਸਰੇ ਏਰੀਆ ਦੇ ਵਿੱਚ ਪੰਜਾਬ ਦੇ ਵਿੱਚ ਗੜਜੋੜ ਨਹੀਂ ਤਾਂ ਫਿਰ ਕਿਸ ਤਰ੍ਹਾਂ ਰਹੇਗਾ ਸੋ ਦੇਖੋ ਸਾਡਾ ਗੱਠਜੋੜ ਤੁਹਾਡੇ ਸਾਹਮਣੇ ਹੈ ਤੁਸੀਂ ਦੇਖਿਆ ਉਹ ਸਾਡੇ ਬੰਦੇ ਪੋਚ ਕਰ ਰਹੇ ਨੇ ਅਸੀਂ ਪਹਿਲੇ ਦਿਨ ਤੋਂ ਕਹਿ ਰਹੇ ਹਾਂ ਕਿ ਅਸੀਂ 13 ਦੀਆਂ 13 ਸੀਟਾਂ ਤੇ ਚੋਰਾਬ ਲੜਾਂਗੇ ਪੰਜਾਬ ਇੱਕ ਵੱਖਰਾ ਸੂਬਾ ਹੈ ਪੰਜਾਬ ਦੀ ਆਪਣੀ ਵੱਖਰੀ ਪਛਾਣ ਹੈ ਪੰਜਾਬ ਦੇ ਵਿੱਚ ਇਹ ਜਿਹੜੀ ਰਲ ਮਿਲ ਕੇ ਆਲਾ ਕੰਮ ਹੈ ਨਾ ਜੀ ਇਹ ਬਹੁਤ ਘੱਟ ਚੱਲਦਾ ਔਰ ਜਿਹੜੇ ਲੋਕ ਇਸ ਤਰ੍ਹਾਂ ਦੀ ਕੰਮ ਕਰਦੇ ਆ ਤੁਸੀਂ ਦੇਖੋ ਹੁਣ ਭਾਜਪਾ ਦਾ ਅਕਾਲੀ ਦਲ ਦਾ ਆਪਸ ਵਿੱਚ ਰੌਲਾ ਪਿਆ ਪਿਆ ਬੀਜੇਪੀ ਵਾਲੇ ਚਾਹੁੰਦੇ ਕਿ ਗੱਟਚੜ ਹੋ ਜਾਂਨ ਕਾਲੀ ਦਲ ਵੀ ਚਾਹੁੰਦਾ ਗੱਟ ਜੋੜ ਅੰਦਰ ਖੱਤੇ ਦਾ ਗੱਟ ਜੋੜ ਹੈਗਾ ਲੇਕਿਨ ਡਰ ਸਤਾ ਰਿਹਾ ਹੈ ਕਿ ਅਗਰ ਗੱਟਚੜ ਹੋ ਜਾਂਦਾ ਹੈ ਤੇ ਫਿਰ ਪੰਜਾਬ ਦਾ ਜਿਹੜਾ ਕਿਸਾਨ ਹੈ ਉਹ ਰੁੱਖ ਕਿੱਦਾਂ ਰਹੇਗਾ ਸੋ ਇਹ ਭੰਬਲ ਪੂਸਾ ਵਿਆਰਿਆ ਲੋਕਾਂ ਨੂੰ ਸਭ ਪਤਾ ਹੈ ਕਿ ਕੀ ਚੱਲ ਰਿਹਾ ਔਰ ਅਸੀਂ ਇਕੱਲੇ ਲੜਨਾ ਪਸੰਦ ਕਰਾਂਗੇ ਔਰ ਅਸੀਂ ਪਹਿਲੇ ਦਿਨੋਂ ਸਾਡੀ ਪੰਜਾਬ ਦੀ ਲੀਡਰਸ਼ਿਪ ਨੇ ਗੱਲ ਤੈਅ ਕਰਤੀ ਸੀ ਕਿ ਅਸੀਂ ਕਿਸੇ ਪ੍ਰਕਾਰ ਦਾ ਆਮ ਆਦਮੀ ਪਾਰਟੀ ਨਾਲ ਸਾਡਾ ਕੋਈ ਗੱਟ ਜੋੜ ਕਿਸਾਨਾਂ ਨੇ ਐਲਾਨ ਕਰਤਾ ਵੀ ਅਸੀਂ ਵਿਰੋਧ ਕਰਾਂਗੇ ਬੀਜੇਪੀ ਦਾ ਜਿੰਨੇ ਜਰ ਸਾੜੀਆਂ ਮੰਗਾਂ ਨਹੀਂ ਉਹ ਕਿਉਂ ਨਾ ਕਰਨ ਚ ਮੈਨੂੰ ਇੱਕ ਗੱਲ ਦੱਸੋ ਜਿਨ੍ਹਾਂ ਦੇ ਤੁਸੀਂ ਲਾਅਸ ਸਸਪੈਂਡ ਕਰਤੇ ਕਿਸਾਨਾਂ ਦੇ ਖੇਤੀ ਪ੍ਰਦਾਨ ਸੂਬਾ ਜੀ ਇੱਕ ਗੱਲ ਮੈਂ ਹੋਰ ਵੀ ਦੱਸਣਾ ਚਾਹਣਾ ਹੈ ਪੰਜਾਬ ਦੇ ਲੋਕਾਂ ਨੂੰ ਚਾਹੇ ਉਹ ਕਮਿਸ਼ਨੇਜ਼ਿੰਗ ਦੀ ਦੁਕਾਨ ਹੈ ਚਾਹੇ ਉਹ ਮੈਰਿਜ ਪੈਲੈਸਿਸ ਹੈ ਚਾਹੇ ਕੋਈ ਹੋਰ ਕਾਰੋਬਾਰ ਹੈ ਫੈਕਟਰੀਆਂ ਕਾਟਨ ਫੈਕਟਰੀਆਂ ਜਾਂ ਰਾਈਸ ਚੈਲਸ ਸਾਰੇ ਦੇ ਸਾਰੇ ਸਬੰਧਤ ਇਸ ਕਿਸਾਨੀ ਨਾਲ ਹੈ ਉਹਦਾ ਕਾਰਨ ਕੀ ਹੈ ਐਮਐਸਪੀ ਦੀ ਜਿਹੜੀ ਫਸਲ ਹੈ ਕਰੋਨਾ ਦੇ ਵਿੱਚ ਕਿਉਂ ਨਹੀਂ ਅਫੈਕਟ ਹੋਇਆ ਸਾਡੇ ਨਾਲ ਸਾਡੀ ਫਸਲ ਚੱਕੀ ਗਈ ਘੱਟੋ ਘੱਟ 70 ਤੋਂ 80 ਹਜ਼ਾਰ ਕਰੋੜ ਰੁਪਏ ਸਾਡਾ ਦੋਹਾਂ ਫਸਲਾਂ ਦਾ ਪੰਜਾਬ 'ਚ ਆ ਗਿਆ ਉਸੇ ਗੱਲ ਨਾਲ ਹੀ ਬਜਾਰਾ ਚ ਰੌਣਕਾਂ ਲੱਗਦੀਆਂ ਜੇ ਉਹ ਐਮਐਸਪੀ ਦੇ ਜਿਹੜੇ ਮਨਸੂਬੇ ਗੁਨੇ ਜਾ ਰਹੇ ਐ ਕਿ ਉਹਨੂੰ ਖਤਮ ਕਰ ਦੇਈਏ ਤੁਸੀਂ ਫਾਰਮੂਲਾ ਬਿਲ ਬਣਾਏ ਫਿਰ ਤੁਸੀਂ ਸਸਪੈਂਡ ਕਰਤੇ ਜਦੋਂ ਸਸਪੈਂਡ ਕਰਤੇ ਤੇ ਉਹਨਾਂ ਦਾ ਨੋਟੀਫਿਕੇਸ਼ਨ ਲਿਆਓ ਜੀ ਤੁਸੀਂ ਨੋਟੀਫਿਕੇਸ਼ਨ ਕਿਉਂ ਨਹੀਂ ਲਿਆਉਂਦੇ ਇਹਦਾ ਮਤਲਬ ਇਹ ਆ ਵੀ ਤੁਸੀਂ ਚੋਣਾ ਤੋਂ ਬਾਅਦ ਦੁਬਾਰੇ ਤੁਸੀਂ ਉਹ ਕਾਲੇ ਕਾਨੂੰਨ ਵਾਪਸ ਕਰ ਸਕਦੇ ਹੋ ਫੇਰ ਉਹ ਲੀਗਲ ਗਰੰਟੀ ਮੰਗਦਾ ਹੈ ਇਹ ਨਹੀਂ ਕਹਿੰਦਾ ਵੀ ਸਾਡਾ ਤੁਸੀਂ ਖਰੀਦੋ ਸਾਡੀ ਇਸ ਭਾਤ ਤੋਂ ਥੱਲੇ ਸਾਡੀ ਫਸਲ ਨਾ ਖਰੀਦੀ ਜਾਵੇ ਅੱਜ ਜੇ ਲੋਇਸਟ ਸਾਰੀ ਸੁਆਮੀਨਾਥਮ ਕਮਿਸ਼ਨ ਦੀ ਗੱਲ ਕਰ ਲਈਏ ਤੇ ਕਿਸਾਨ ਦੀ ਇਨਕਮ ਦੀ ਗੱਲ ਕਰ ਲਈਏ ਇਹ ਤਾਂ ਪਰ ਡੇ 26 ਰੁਪਏ ਉਹਰੇ ਹਿੱਸੇ ਨਹੀਂ ਆ ਰਹੇ ਇਹ ਬਿਲਕੁਲ ਸੱਚ ਹੈ ਇਹਦੇ ਵਿੱਚ ਕੋਈ ਕਤਕਤ ਨਹੀਂ ਹੈ ਔਰ ਜਿਸ ਪ੍ਰਕਿਰੇ ਦਾ ਰਵਈਆ ਵਰਤਿਆ ਗਿਆ ਕੇਂਦਰ ਸਰਕਾਰ ਵੱਲੋਂ ਤੁਸੀਂ ਤੁਹਾਨੂੰ ਪਤਾ ਹੈ ਕਿਸਾਨ ਨਿਧੀ ਯੋਜਨਾ ਇੱਕ 23 ਲੱਖ ਕਿਸਾਨਾਂ ਨੂੰ 6-6000 ਰੁਪਏ ਆਉਂਦਾ ਸੀ ਜਦੋਂ ਕਿਸਾਨ ਬਾਰਡਰ ਤੇ ਜਾ ਕੇ ਬਹਿ ਗਿਆ ਹੁਣ 1.58 ਲੱਖ ਬੰਦੇ ਦਾ ਕਿਸਾਨਾਂ ਦਾ ਉਹ ਕਿਸਾਨ ਨਿਧੀ ਯੋਜਨਾ ਤੋਂ ਨਾਮ ਕੱਟਤਾ 1.58 ਲੱਖ ਦਾ ਜਾਣ ਕੇ ਕਹਿੰਦੇ ਇਹਨਾਂ ਦੇ ਡਾਕੂਮੈਂਟਸ ਪੂਰੇ ਨਹੀਂ ਹੈ ਪਹਿਲਾਂ 23 ਲੱਖ ਨੂੰ ਤੁਸੀਂ ਕਿੱਥੋਂ ਦਿੰਦੇ ਸੀ ਜੀ ਕਿਸਾਨ ਨਿਧੀ ਯੋਜਨਾ ਹੌਲੀ ਹੌਲੀ ਸਿਸਟਮ ਕੀ ਹੈ ਪੰਜਾਬ ਦੇ ਲੋਕ ਜਿਹੜੇ ਅਣਖੀ ਔਰ ਗੈਰਤੀ ਹੈਗੇ ਆ ਮਨ ਲਕਿ ਉਹ ਕਿਸੇ ਦੀ ਈਨ ਨਹੀਂ ਮੰਨਦੇ ਚਾਹੇ ਉਹ ਹਿੰਦੂ ਹੈ ਚਾਹੇ ਉਹ ਸਿੱਖ ਹੈ ਚਾਹੇ ਉਹ ਗਰੀਬ ਹੈ ਇਹ ਪੰਜਾਬ ਨੂੰ ਇੱਕ ਵਰਦਾਨ ਹੈ ਸੱਚੇ ਪਾਤਸ਼ਾਹ ਦਾ ਕਿ ਉਹ ਪਿਆਰ ਨਾਲ ਤੁਹਾਨੂੰ ਵੱਢ ਲੋ ਲੇਕਿਨ ਉਹ ਈਨ ਨਹੀਂ ਮੰਨਦੇ ਇਹ ਹੌਲੀ ਹੌਲੀ ਸਾਨੂੰ ਆਰਥਿਕ ਕਮਜ਼ੋਰ ਕਰਨਾ ਚਾਹੁੰਦੇ ਕਿ ਪੰਜਾਬ ਆਰਥਿਕ ਕਮਜ਼ੋਰ ਹੋ ਜਾਏਗਾ ਫੇਰ ਪੰਜਾਬ ਤੇ ਅਸੀਂ ਭਾਜਪਾ ਦੀ ਜਿਹੜੀ ਸੋਚ ਹੈ ਉਹ ਲਾਗੂ ਕਰ ਸਕਦੇ ਹ ਨਰਿੰਦਰ ਮੋਦੀ ਜੀ ਕਿਉਂਕਿ ਪੂਰਾ ਦੇਸ਼ ਜਿੱਤ ਲਿਆ ਉਹਨਾਂ ਦੇ ਮਨ 'ਚ ਕੀ ਇੱਛਾ ਹੈ ਜਿਵੇਂ ਸਕੰਦਰ ਬਾਦਸ਼ਾ ਸਾਰਾ ਜਿੱਤ ਲਿਆ ਸੀ ਕੰਮ ਉਹ ਇੱਛਾ ਹੈ ਮੋਦੀ ਜੀ ਦੇ ਮਨ 'ਚ ਕਿ ਪੰਜਾਬ ਜਿੱਤਣਾ ਪਰ ਪੰਜਾਬ ਜਿੱਤਿਆ ਨਹੀਂ ਜਾਣਾ ਪੰਜਾਬ ਨਹੀਂ ਜਿੱਤਿਆ ਜਾਣਾ ਇੱਥੇ ਉਹ ਪੰਜਾਬ ਦੇ ਲੋਕ ਹੈ ਇਹ ਇਹ ਵੱਖਰੀ ਕਿਸਮ ਦੀ ਮੈਂ ਸਮਝਦਾ ਕਿ ਇਹਨਾਂ 'ਚ ਜੋਸ਼ ਹੈ ਇੱਕ ਬੰਦਾ ਕਾਰਗਿਲ ਦਾ ਬਾਰਡਰ ਹੋਵੇ ਤੁਸੀਂ ਦੇਖ ਲਓ ਨਾ ਐਡਾ ਕ ਪੰਜਾਬ ਹੈ ਜੇ ਸ਼ਹੀਦੀਆਂ ਦਿੱਤੀਆਂ ਪੰਜਾਬ ਨੇ ਸਭ ਤੋਂ ਵੱਧ ਦਿੱਤੀਆਂ ਆਜ਼ਾਦੀ ਜੰਗ-ਏ-ਆਜ਼ਾਦੀ ਦੇ ਵਿੱਚ ਜਿਹੜਾ ਦੇਸ਼ ਦੀ ਆਜ਼ਾਦੀ ਦੇ ਵਿੱਚ ਯੋਗਦਾਨ ਪਾਇਆ ਪੰਜਾਬੀਆਂ ਨੇ ਪਾਇਆ ਕਾਰਗਿਲ ਦੀ ਲੜਾਈ ਭੈਣ ਦੀ ਲੜਾਈ ਪਾਕਿਸਤਾਨ ਨਾਲ ਲੜਾਈ ਬੰਗਲਾਦੇਸ਼ ਨਾਲ ਲੜਾਈ ਸਭ ਤੋਂ ਵੱਧ ਪੰਜਾਬੀ ਸ਼ਹੀਦ ਹੋਏ ਉਹਨੇ ਔਰ ਇੱਕ ਇੱਕ ਬੰਦੇ ਨੇ ਬਾਰਾ-ਬਾਰਾ ਨਾਲ ਲੜਿਆ ਸੋ ਇਹ ਕੋਈ ਜਿੱਤਿਆ ਨਹੀਂ ਜਾਣਾ ਇੱਥੇ ਆ ਕੇ ਉਹਨਾਂ ਨੂੰ ਆਪ ਹਾਰ ਮੰਨਣੀ ਪੈਂਦੀ ਹੈ ਗੱਲਬਾਤ ਦਾ ਐਲਾਨ ਕਰ ਦਿੰਦਾ ਜੀ ਤੁਹਾਡਾ ਕਦੋਂ ਦਾ ਹੋਣਾ ਹੈ ਉਹ ਸਾਡਾ ਕੈਂਡੀਡੇਟ ਵੀ ਐਲਾਨ ਹੋ ਜਾਏਗਾ ਜਨਾਬ ਆਮ ਆਦਮੀ ਪਾਰਟੀ ਕੋਲ ਤਾਂ ਕੈਂਡੀਡੇਟ ਹੀ ਨਹੀਂ ਸੀ ਐਲਾਨ ਕੀ ਕਰ ਦਿੱਤਾ ਇੱਕ ਮੰਤਰੀ ਨੂੰ ਪੰਜ ਮੰਤਰੀ ਉਤਾਰਤੇ ਦੋ ਸਾਡੇ ਪੱਟਕੇ ਲੱਗੇ ਇਹ ਕਹਿੰਦੇ ਸੀ ਅਸੀਂ ਆਮ ਲੋਕਾਂ ਨੂੰ ਟਿਕਟਾਂ ਦੇਾਂਗੇ ਡੱਬਾ ਰੱਖ ਕੇ ਵੋਟਾਂ ਪਾਉਂਦੇ ਹੁੰਦੇ ਸੀ ਕੇਵਲ ਜੀ ਕਹਿੰਦੇ ਹੁੰਦੇ ਸੀ ਇਹ ਕੰਮ ਬੜਾ ਵਧੀਆ ਯਾਰ ਇਹ ਰਾਜਨਜੀਤ ਜੀ ਯਾਰ ਆਪ ਪਰਚੀ ਪਾਉਂਦੇ ਐ ਤੇ ਫਿਰ ਵੇਖਦੇ ਕੈਂਡੀਡੇਟ ਕਿਸ ਦੇ ਨਾਮ ਪਰਚੀ ਇਹ ਉਹ ਲੋਕ ਐ ਕਹਿੰਦੇ ਹੁੰਦੇ ਸੀ ਲੋਕਾਂ ਦਾ ਬਜਟ ਚੀਮਾਂ ਲੋਕਾਂ ਦੇ ਘਰਾਂ ਨੂੰ ਪੁੱਛਦਾ ਹੁੰਦਾ ਸੀਗਾ ਚੀਮਾਂ ਸਾਹਿਬ ਬੀ ਦੱਸੋ ਕਿ ਹੋ ਜਾ ਬਜਟ ਬਣਾਉਣਾ ਸੋ ਜਿਹੜੇ ਉਮੀਦਵਾਰ ਐਲਾਨੇ ਆ ਇਹ ਫਰਸਟ੍ਰੇਸ਼ਨ ਹੈ ਭਗਵੰਤ ਸਿੰਘ ਮਾਨ ਹੁਰਾਂ ਦੀ ਕਿਉਂਕਿ ਕੋਈ ਚਿਹਰਾ ਨਹੀਂ ਹੈ ਔਰ ਸਾਰੇ ਮੰਤਰੀ ਆਪ ਹਾਰਨਾ ਚਾਹੁੰਦੇ ਆ ਕੋਈ ਲੜਨਾ ਨਹੀਂ ਚਾਹੁੰਦਾ ਕਿਉਂਕਿ ਉਹਨਾਂ ਦੀ ਮੰਤਰੀਸ਼ਿਪ ਜਾਂਦੀ ਜਾ ਰਹੀ ਸੋ ਇੱਕ ਕਾਫੀ ਤਰ੍ਹਾਂ ਦਾ ਕੰਮ ਔਰ ਜਿਨ੍ਹਾਂ ਨੂੰ ਟਿਕਟਾਂ ਦਿੱਤੀਆਂ ਉਹ ਕਈਆਂ ਦੇ ਲੋਕ ਚਰਚਾ ਕਰ ਰਹੇ ਕਿ ਸ਼ਾਇਦ ਪਾਰਟੀ ਛੱਡ ਦੇ ਸੋ ਬਦਲਦਾ ਕੀ ਰਹੇਗਾ ਜੀ ਜਿਹੜਾ ਦਲ ਬਦਲੂ ਸੋ ਬਹੁਤ ਮੈਂ ਸਮਝਦਾ ਕਿ ਤੁਹਾਡੇ ਵੀ ਜਾ ਰਹੇ ਦੇਖੋ ਸਾਬ ਮੈਨੂੰ ਤਾਂ ਬੜੀ ਇਸ ਗੱਲ ਦੀ ਖੁਸ਼ੀ ਹੈ ਜੀ ਨੇ ਜਾਣਾ ਚਾਹੁੰਦਾ ਵਿਅਕਤੀ ਹੈ ਜਿਹੜੇ ਇਹੋ ਜਿਹੇ ਲੋਕ ਹੈ ਇੱਕ ਵਾਰੀ ਖਰੀ ਖਰੀ ਕੰਮ ਰਹਿ ਜੀ ਸਾਨੂੰ ਕੀ ਫਰਕ ਪਿਆ ਜੀ ਤੁਹਾਡੇ ਮਨਪ੍ਰੀਤ ਸਿੰਘ ਬਾਦਲ ਚਲੇ ਗਏ ਜੇ ਸਾਡਾ ਖਜ਼ਾਨਾ ਮੰਤਰੀ ਚਲਾ ਗਿਆ 65000 ਤੇ ਸਾਡਾ ਖਜ਼ਾਨਾ ਮੰਤਰੀ ਹਟ ਗਿਆ ਸੀ ਤੇ ਵਾਪਸ ਤੇ ਇਦੋਂ ਇੱਕ ਵਣ ਇਦੋਂ ਵੱਡਾ ਕੋਈ ਲੀਡਰ ਹੈਗਾ ਸੀਗਾ ਸਭ ਤੋਂ ਵੱਡਾ ਲੀਡਰ ਜੇ ਉਹ ਰੇ ਜਾਣਾ ਕੋਈ ਫਰਕ ਨਹੀਂ ਪਿਆ ਤੁਸੀਂ ਅਦਕੀ ਵੇਖ ਲੈ ਜੋ ਬਠਿੰਡੇ ਪੈਂਡ 1000 ਅਸੀਂ ਕਟੇ ਸੀ ਵਿਧਾਨ ਸਭਾ ਚ ਤੇ ਬਾਬਾ ਸੁੱਖ ਰਖੇ 30000 ਵਧਾਂਗੇ ਅੱਕੀ ਕੱਲੇ ਬਿਠਿੰਦੇ ਮੇਰੀ ਗੱਲ ਯਾਦ ਰੱਖਿਓ ਕੱਲਾ ਹੀ ਗੁੱਸਾ ਜਿਹੜਾ ਸੀਗਾ ਕਿਉਂਕਿ ਇਹੋ ਜਿਹੇ ਜਿਹੜੇ ਲੀਡਰ ਐ ਜਿਨ੍ਹਾਂ ਨੇ ਕਾਂਗਰਸ ਅਡਾਪਟ ਹੀ ਨਹੀਂ ਕੀਤੀ ਜਿਹੜੇ ਲੋਕ ਕੇਵਲ ਮੌਕਾ ਪ੍ਰਸਤੀ ਦੀ ਗੇਮ ਖੇਡਦੇ ਐ ਖਰੇ ਖਰੇ ਰਹਿ ਜਾਣਗੇ ਖਰੇ ਖਰੇ ਪਰਿਵਾਰ ਰਹਿ ਜਾਣਗੇ ਤੇ ਮੈਦਾਨ ਕਾਫੀ ਠੀਕ ਹੋਊਗਾ ਤੇ ਉਹਨਾਂ ਨੂੰ ਟਿਕਟਾਂ ਦੇਾਂਗੇ ਜੀ ਨਵੇਂ ਚਿਹਰਿਆਂ ਨੂੰ ਮੌਕਾ ਦੇਵਾਂਗੇ ਕਿ ਇਹੋ ਜਿਹੇ ਲੋਕ ਚਿਹਰੇ ਜਿੱਤੇ ਜੀ ਆਮ ਲੋਕ ਚਿਹਰੇ ਬਣ ਗਏ ਨਾ ਜੀ ਵੱਡੇ ਵੱਡੇ ਚਿਹਰੇ ਹਰਾਤੇ ਹੁਣ ਕੋਈ ਵੱਡਾ ਲੀਡਰ ਨਹੀਂ ਹੈ ਹੁਣ ਜਨਤਾ ਦੇ ਨਾਲ ਵੱਡਾ